ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਅੱਜ ਰਾਤ ਜਾਣੀ ਕਿ 25 ਅਪ੍ਰੈਲ 2024 ਨੂੰ ਪੰਜਾਬ ਦੇ ਮੌਸਮ ਦੀ ਕੀ ਗਤੀਵਿਧੀਆਂ ਪੰਜਾਬ ਦੇ ਵਿੱਚ ਦਿਖਾਈ ਦੇ ਰਹੀਆਂ ਨੇ, ਉਹਦੇ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਫਿਲਹਾਲ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ ਜੀ। ਤਾਜ਼ਾ ਸੈਟਲਾਈਟ ਇਮੇਜ ਤੋਂ ਸਾਫ਼ ਦਿਖਾਈ ਦੇ ਰਿਹਾ ਕਿ ਕਿਤੇ ਨਾ ਕਿਤੇ ਪੰਜਾਬ ਦੇ ਉੱਪਰ ਜੋ ਬੱਦਲੀ ਸਿਸਟਮ ਪਿਛਲੇ ਦਿਨਾਂ ਤੋਂ ਐਕਟੀਵੇਟ ਹੋਇਆ ਸੀ, ਹੁਣ ਸਾਫ਼ ਦਿਖਾਈ ਦੇ ਰਿਹਾ ਹੈ। ਦਿਨ ਦੇ ਵੇਲੇ ਪੂਰੀ ਕੜਕਵੀਂ ਧੁੱਪ ਪਈ ਹੈ, ਜਿਸ ਦੇ ਕਾਰਨ ਕਿਤੇ ਨਾ ਕਿਤੇ ਅੱਜ ਰਾਤ ਦੇ ਟੈਂਪਰੇਚਰ ਦੇ ਵਿੱਚ ਵਾਧਾ ਹੋਣ ਦੀ ਉਮੀਦ ਦਿਖਾਈ ਦੇ ਰਹੀ ਹੈ। ਰਾਤ ਦਾ ਟੈਂਪਰੇਚਰ 25 ਤੋਂ 27 ਡਿਗਰੀ ਦੇ ਵਿੱਚ ਪੰਜਾਬ ਦੇ ਟੁੱਟਵੇਂ ਹਿੱਸਿਆਂ ਦੇ ਵਿੱਚ ਦਰਜ ਕੀਤਾ ਜਾਣਾ ਨਾਰਮਲ ਹੋ ਜਾਵੇਗਾ। ਗੱਲ ਕਰ ਲਈਏ ਮੀਂਹ ਕਣੀ ਹਨੇਰੀ ਦੀ, ਕਿਸੇ ਤਰੀਕੇ ਦੀ ਅਜਿਹੀ ਐਕਟੀਵਿਟੀ ਫਿਲਹਾਲ ਦਿਖਾਈ ਨਹੀਂ ਦੇ ਰਹੀ। ਕੋਈ ਵੀ ਅਜਿਹੀ ਕਿਰਿਆ ਪੰਜਾਬ ਦੇ ਵਿੱਚ ਹੁੰਦੀ ਵਾਪਰਦੀ ਨਹੀਂ ਦਿਖਾਈ ਦੇ ਰਹੀ ਸਵੇਰ ਵੇਲੇ ਤੱਕ ਵੀ। ਗੱਲ ਕਰ ਲਈਏ ਹਵਾਵਾਂ ਦੀ, ਹਵਾਵਾਂ ਦਿਨ ਦੇ ਵੇਲੇ ਪੂਰੇ ਉੱਤਰ ਪੂਰਬ ਅਤੇ ਉੱਤਰ ਪੱਛਮੀ ਹਿੱਸੇ ਤੋਂ ਚੱਲੀਆਂ ਨੇ, ਪਰ ਰਾਤ ਦੇ ਵੇਲੇ ਕੋਈ ਵੀ ਅਜਿਹੀ ਹਵਾ ਦੀ ਕਾਰਵਾਈ ਪੈਂਦੀ ਦਿਖਾਈ ਨਹੀਂ ਦੇ ਰਹੀ। ਗੱਲ ਕਰ ਲਈਏ ਆਉਂਦੇ ਦਿਨਾਂ ਦੀ, ਆਉਂਦੇ ਦਿਨਾਂ ਦੇ ਵਿੱਚ ਕਿਤੇ ਨਾ ਕਿਤੇ ਜੋ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ ਤਾਂ 26 ਤਰੀਕ ਦੇ ਨੇੜੇ ਤੇੜੇ ਪੰਜਾਬ ਦੇ ਵਿੱਚ ਪੱਛਮੀ ਸਿਸਟਮ ਦੁਬਾਰਾ ਤੋਂ ਐਕਟੀਵੇਟ ਹੋਵੇਗਾ, ਜੋ ਕਿ ਪੱਛਮੀ ਸਿਸਟਮ ਹੁਣ ਫਿਲਹਾਲ ਪਾਕਿਸਤਾਨ ਦੇ ਪਾਸੇ ਦਿਖਾਈ ਦੇ ਰਿਹਾ ਹੈ। ਇਹ ਪੱਛਮੀ ਸਿਸਟਮ ਕਿਤੇ ਨਾ ਕਿਤੇ 26 ਤਰੀਕ ਨੂੰ ਸ਼ਾਮ ਦੇ ਵੇਲੇ ਜਾਂ ਦੁਪਹਿਰ ਦੇ ਵੇਲੇ ਕਿਤੇ ਨਾ ਕਿਤੇ ਪੰਜਾਬ 'ਚ ਐਂਟਰ ਕਰੇਗਾ ਤੇ 27, 28 ਅਤੇ 29, ਮਤਲਬ ਕਿ 26 ਤਰੀਕ ਦੇ ਅੱਧ, 27, 28, 29, ਪੂਰੇ 3 ਦਿਨ, 3.5 ਦਿਨ ਇਹ ਪੰਜਾਬ ਦੇ ਵਿੱਚ ਪੂਰੇ ਤਰੀਕੇ ਨਾਲ ਐਕਟੀਵੇਟ ਰਹੇਗਾ ਤੇ ਪੂਰੀ ਤਰੀਕੇ ਨਾਲ ਖੱਜਲ ਖੁਆਰ ਕਰ ਸਕਦਾ ਹੈ ਕਿਸਾਨਾਂ ਨੂੰ। ਤੇ ਇਹਦੇ ਬਾਰੇ ਤੁਹਾਨੂੰ ਅਸੀਂ ਜਾਣਕਾਰੀ ਪਹਿਲਾਂ ਹੀ ਵੀਡੀਓ ਵਿੱਚ ਦੇ ਚੁੱਕੇ ਹਾਂ ਤੇ ਬਾਕੀ ਜਾਣਕਾਰੀ ਜੋ ਹੈ ਤੁਹਾਨੂੰ ਉਹ ਅਸੀਂ ਕੱਲ੍ਹ ਦੀ ਵੀਡੀਓ ਵਿੱਚ ਸ਼ਾਮ ਦੇ ਵੇਲੇ ਜਾਂ ਕਿਤੇ ਨਾ ਕਿਤੇ 27 ਤਰੀਕ ਦੀ ਸਵੇਰ ਦੇ ਵੇਲੇ ਪੂਰੀ ਜਾਣਕਾਰੀ ਦੇ ਦੇਵਾਂਗੇ ਕਿ ਕੀ ਇਸ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੇ ਬਾਕੀ ਅਗਰ ਗੱਲ ਕਰੀਏ ਤੇ ਆਉਂਦੇ ਦਿਨਾਂ ਦੀ, ਤਾਂ ਤੁਹਾਨੂੰ ਅਗਰ ਜਾਣਕਾਰੀ ਉਸ ਦੀ ਚਾਹੀਦੀ ਹੈ ਤਾਂ ਤੁਹਾਨੂੰ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਪਵੇਗਾ, ਬੈਲ ਆਈਕਨ ਨੂੰ ਪ੍ਰੈਸ ਕਰਨਾ ਪਵੇਗਾ, ਤਾਂ ਕਿ ਜਦੋਂ ਵੀ ਅਸੀਂ ਉਹ ਮੌਸਮ ਦੀ ਜਾਣਕਾਰੀ ਆਉਂਦੇ ਪੱਛਮੀ ਸਿਸਟਮ ਦੀ ਅਪਲੋਡ ਕਰੀਏ ਤਾਂ ਤੁਹਾਡੇ ਤੱਕ ਮੌਸਮ ਦੀ ਜਾਣਕਾਰੀ ਪਹੁੰਚ ਸਕੇ। ਬਾਕੀ ਅਖੀਰ ਦੇ ਵਿੱਚ ਅਗਰ ਸੰਖੇਪ ਵਿੱਚ ਗੱਲ ਕਰੀਏ ਤਾਂ ਪੂਰੇ ਰਾਤ ਦਾ ਮੌਸਮ ਫਿਲਹਾਲ ਅੱਜ ਦਾ ਸਾਫ਼ ਬਣਿਆ ਹੋਇਆ ਹੈ, ਕੋਈ ਬਹੁਤ ਵੱਡੀ ਕਾਰਵਾਈ ਪੈਂਦੀ ਦਿਖਾਈ ਨਹੀਂ ਦੇ ਰਹੀ। ਤੇ ਕੱਲ੍ਹ ਦੇ ਮੌਸਮ ਦੀ ਜੋ ਵੀ ਜਾਣਕਾਰੀ ਹੋਵੇਗੀ, ਤੁਹਾਨੂੰ ਸਵੇਰ ਦੀ 5:30 ਜਾਂ 6 ਵਜੇ ਦੇ ਨੇੜੇ ਤੇੜੇ ਵੀਡੀਓ ਪਾ ਕੇ ਤੁਹਾਨੂੰ ਦੱਸ ਦੇਵਾਂਗੇ। ਅਖੀਰ ਵਿੱਚ ਵੈਦਰ ਅਪਡੇਟਸ ਤੁਹਾਡੇ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਧੰਨਵਾਦ ਜੀ।